ਕਰਤੀ ਬਾਈ ਸ਼ੁਰੂਆਤ, ਹੌਲੀ ਹੌਲੀ ਬਚਾ ਕੇ ਲਾਵਾਂਗੇ ਇੰਨੇ। ਲੱਗ ਗਈ ਬਾਈ ਅੱਗ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ। ਪਾ ਉਹਦੀ ਖੋਲੀ ਟੈਕ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤਰੀ। ਹਾਂ, ਫਿਰ ਚਾਹ ਪੀਤੀ ਮੈਂ ਤੇ ਚੀਨੇ ਨੇ ਦੁਬਾਰੇ ਪਾ ਕੇ, ਅਸੀਂ ਆਖਿਆ ਚਾਹ ਪੀ ਕੇ ਆਈਏ ਪਹਿਲਾਂ। ਪਰ ਸੋਚੋ ਸਮਝੋ, ਬਚੋ ਨਸ਼ੇ ਤੋਂ, ਜੀਵਨ ਜਿਓ ਬੜੇ ਮਜ਼ੇ ਤੋਂ। ਨਸ਼ੇ ਨੂੰ ਦੂਰ ਭਜਾਉਣਾ ਹੈ, ਪਿੰਡ ਨੂੰ ਖੁਸ਼ਹਾਲ ਬਣਾਉਣਾ ਹੈ। ਲੋਕੇਸ਼ਨ ਦੇਖ, ਇਹ ਨੇ ਬਾਈ ਜਿਹੜਾ ਕਹਿੰਦੇ ਨੇ ਬਠਿੰਡੇ ਝੀਲਾਂ ਕੋਲੇ। ਬਾਹਲਾ ਚੱਲਿਆ ਸੀ ਇਹ ਗਾਣਾ ਯਾਰ।
ਬਾਹਲਾ ਜ਼ਿਆਦਾ।
ਕਿਹੜੇ ਦਾ ਸੀ?
ਪਤਾ ਨਹੀਂ।
ਉਹਦੇ ਸਾਰੇ ਕਰਾਏ ਸੀ, ਇਕੱਲਾ ਹੀ ਹੈ ਬਸ।
ਇਹਨਾਂ ਦੇ ਕਰਾ ਲਿਆ ਵੀਰੇ, ਲੋਕ ਸੇਵਾ ਵਾਲਾ ਜਿਹਾ। Welcome to my vlog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 137ਵਾਂ ਦਿਨ। ਲਾਈਟ ਚੱਲੀ ਜਾਂਦੀ ਹੈ ਮਿੱਤਰੋ। ਅੱਜ ਚੱਲਾਂਗੇ ਆਪਾਂ ਸੈਰ ਤੇ। ਕੱਲ੍ਹ ਆਪਾਂ ਗਏ ਨਹੀਂ ਸੀ। ਪਹਿਲਾਂ ਆਪਾਂ 3-4 ਦਿਨ ਹੋ ਗਏ, ਕਿਉਂਕਿ ਕਣਕ ਕੁਣਕ ਜੀ ਵੱਢਦੇ ਸੀ, ਤੂੜੀ ਤਾੜੀ ਉਲਝੇ ਹੋਏ ਸੀ। ਦੁਬਾਰਾ ਸ਼ੁਰੂ ਕਰਤਾ ਅੱਜ। ਚਿੜੀਆਂ ਦੇਖੋ ਸਵੇਰੇ ਸਵੇਰੇ, ਕੋਇਲ। ਅਸੀਂ ਤੇ ਹੁਣ ਤਾਂ ਅੱਧਾ ਘੰਟਾ ਪਹਿਲਾਂ ਰੱਖੀ ਤੂੰ 5 ਵਜੇ ਕੋਇਲ ਬੋਲਦੀ ਹੈ। ਸਤਨਾਮ ਵਾਹਿਗੁਰੂ। ਲੇਟ ਹੋ ਗਿਆ। ਜਦੋਂ ਮੈਂ ਬਣਾਉਣ ਲੱਗ ਗਿਆ ਉਦੋਂ ਖੜ ਗਿਆ, ਉਦੋਂ ਵੀ ਭੱਜ ਕੇ ਆਉਣਾ ਸੀ। ਜਦੋਂ ਮੈਂ ਵੀਡੀਓ ਬਣਾਉਣ ਲੱਗ ਗਿਆ ਉਦੋਂ ਖੜ ਗਿਆ, ਉਦੋਂ ਵੀ ਭੱਜ ਕੇ ਆਉਣਾ ਸੀ।
ਆਨੰਦ ਦੇਵ ਤੋਂ ਬਹਿ ਕੇ ਲਿਖਵਾਇਆ, ਉਹ ਉਹਨਾਂ ਨੂੰ ਆਵਦੀ ਬਾਣੀ ਵਿੱਚ ਐਡ ਕਰਨ ਤੇ ਕੀ ਲੌਜਿਕ ਵੀ ਪੁੱਛਣਾ ਹੈ ਨਾ, ਉਹ ਕੀ ਦਿੱਕਤ ਸੀ?
ਉਹ ਚੰਗਾ ਜੀ।
ਇਹ ਗੱਲ ਨਹੀਂ ਹੈਗਾ, ਉਹ ਤਾਂ ਰੋਲ ਆਪਾਂ ਨੂੰ ਮਿਲਿਆ ਹੋਇਆ, ਕੀ ਪਤਾ ਪਿਛਲੇ ਜਨਮ ਚ ਆਪਾਂ ਹੋ ਰਹੇ ਹੋਈਏ।
ਆ ਹੁਣ ਭੱਜਣ ਵੀ ਚੱਲਿਆ ਕਰਾਂ। ਬਹੁਤ ਵਧੀਆ ਟੌਪਿਕ ਤੇ ਗੱਲਾਂ ਬਾਤਾਂ। ਢੋਲੀ ਬਾਈ, ਇਹ ਲਿਆਂਦੀ ਢੋਲੀ ਬਾਈ ਭਰ ਕੇ, ਹੁਣ ਇਹਨੂੰ ਪਾਣੀ ਦੀ, ਉਹ ਉਹਨੂੰ ਲਾਉਣੀ ਆ ਅੱਗ ਜੀ। ਡੂਢ ਕੁ ਵਿੱਘੇ ਨੂੰ ਫਿਰ ਰੌਣੀ ਕਰਕੇ ਬੀਜ ਦਿਆਂਗੇ ਕੱਖ ਯਾਰ, ਲੇਟ ਹੋਈ ਜਾਂਦੇ। ਉਹ ਵੱਢੇ ਪਏ ਨੇ ਆਪਣੇ, ਬਰਸੀਨ ਵੀ ਚੱਕਣ ਵਾਲੀ ਰਹਿੰਦੀ ਹੈ। ਕਿਰਤੀ ਨੂੰ ਕਿਹਾ ਹੋਇਆ ਵੀ ਲਵਾਈ ਅੱਗ ਜੀ ਸਾਡੇ ਨਾਲ। ਇੱਕ ਸਵੇਰ ਦਾ ਟਾਈਮ ਆ ਬਈ, ਤਾਂ ਕਰਕੇ ਹੁਣ ਲਾਉਣੇ ਆ। ਇਹਦਾ ਬਹੁਤ ਥਾਵੇਂ ਐ ਲੱਗੀ ਆ ਅੱਗ, ਤਾਂ ਬਹੁਤ ਬਚਾ ਕੇ ਲਾਉਣੀ ਪੈਂਦੀ ਹੈ। ਆਹ ਰੁੱਤ ਤਾਂ ਅੱਗ ਦਾ ਨਾਂ ਹੀ ਵੱਡਾ ਹੁੰਦਾ ਵਾ, ਕਹੇ ਤੋਂ ਹੀ ਲੱਗ ਜਾਂਦੀ ਹੈ ਬਈ।
ਕਰਮਨ ਨੂੰ ਸਕੂਲ ਛੱਡ ਕੇ ਆ ਕੇ ਲਾਉਣੇ ਆ ਬਈ ਫਿਰ।
ਹੁਣ ਕਣਕਾਂ ਦੀ ਪੂਰੀ ਸਪੈਸ਼ਲ ਚੱਲਦੀ ਹੈ ਜੀ। ਟਰੱਕ ਆ, ਤਾਂਹੀਓ ਅਸੀਂ ਸੜਕ ਤੋਂ ਇੱਧਰ ਖੜ ਗਏ, ਕਿਉਂਕਿ ਉੱਥੇ ਫਿਰ ਗਰਦ ਜਿਹੀ ਪਾਈ ਜਾਂਦੇ ਨੇ। ਕਰਮਨ ਨੂੰ ਪਿਆਸ ਵੀ ਲੱਗ ਗਈ ਹੈ ਤਾਂ ਪਾਣੀ ਵੀ ਪੀਣ ਲੱਗ ਗਿਆ।
ਇੰਨਾ ਤਾਂ ਤੇਰੇ ਭਾਈ ਕੋਲੇ ਵੀ ਉਹ ਨਹੀਂ ਹੁੰਦਾ ਵੀ।
ਹਾਂ ਹਾਂ, ਟਾਈਮ ਨਹੀਂ ਹੁੰਦਾ, ਸਹੀ ਗੱਲ ਆ। ਅੱਜ ਸਪੈਸ਼ਲ ਵੀ ਚੱਲਦੀ ਹੈ ਜੀ ਟਰੱਕਾਂ ਦੀ। ਵੇਟ ਕਰ ਰਹੇ ਹਾਂ ਬੈਂਡ ਦੀ। ਦੁੱਧ ਵੱਧ ਹੋ ਜਾਂਦਾ ਬਾਈ ਕੋਲੇ, ਫਿਰ ਬਦਲਣਾ ਪੈਂਦਾ, ਅਦਲਾ ਬਦਲੀ। ਇੱਥੇ ਖੜ ਕੇ ਹੀ ਕਰਦੇ ਆ। ਚੱਕ ਲਿਆਂਦੀ ਬਈ ਡੱਬੀ ਤੇ ਫਿਰ ਤੰਗਲੀ ਇਹ ਫੜਾਵਾਂਗੇ ਪਰਤੀ ਨੂੰ। ਠੀਕ ਹੈ, ਕਰਤੀ ਬਾਈ ਸ਼ੁਰੂਆਤ। ਹੌਲੀ ਹੌਲੀ ਬਚਾ ਕੇ ਲਾਵਾਂਗੇ, ਇੰਨੇ ਕੁ ਨੂੰ ਹੀ ਲਾਉਣੀ ਆ ਅਸੀਂ। ਆਹ ਕੱਖਾਂ ਕੱਖਾਂ ਵਾਲੇ ਨੂੰ, ਆਹ ਤਾਂ ਅਸੀਂ ਬਾਅਦ ਚ ਲਾਵਾਂਗੇ। ਉਹ ਜੌਆਂ ਵਾਲਾ ਜਦੋਂ ਉਹਨਾਂ ਨੇ ਲਾਤਾ ਬਾਹਮਣਾਂ ਨੇ। ਅੱਗ ਵੀ ਬਾਹਲੇ ਤਰੀਕੇ ਨਾਲ ਲਾਈ ਜਾਂਦੀ ਆ, ਹੈਂ ਪਰਤੀ, ਬਾਹਲੀ ਸੋਚ ਸਮਝ ਕੇ ਹੌਲੀ ਹੌਲੀ ਵਧਾਉਣੀ ਪੈਂਦੀ ਆ ਬਾਈ। ਹਰੇਕ ਬੰਦਾ ਨਹੀਂ, ਜਿਵੇਂ ਉਹਦੇ ਭੋਲੇ ਚਾਚੇ ਨੂੰ ਕਹਿੰਦੇ ਸੀ ਤੰਗਲੀ ਨਹੀਂ ਮਾਰ ਸਕਦਾ, ਹਰੇਕ ਬੰਦਾ ਨਹੀਂ ਲਾ ਸਕਦਾ ਅੱਗ। ਹੋਰ ਪਿਰਤੀ ਕੋਈ ਦੋ ਬੋਲ ਦਰਸ਼ਕਾਂ ਨੂੰ। ਹੈਂ, ਇਹ ਜੱਟ ਦੀ ਜੂਨ ਇਹੀ ਹੈ ਬਾਈ। ਹਾਂ, ਉਹ ਕੰਮ ਆ ਜੀ। ਲੱਗ ਗਈ ਬਾਈ ਅੱਗ। ਹਾਂ ਬਾਈ, ਜਿਹੜੀ ਐਂ ਜਿਹੀ ਸੀ ਇਹ ਤੇ ਵੀ ਮਾਰਤਾ ਸਾਰਾ। ਪੂਰੀ ਗੌਰ ਰੱਖੀ ਹੋਈ ਹੈ ਕਿ ਕਿਸੇ ਪਾਸੇ ਲੰਘ ਨਾ ਜਾਵੇ, ਕਿਉਂਕਿ ਅੱਗ ਤਾਂ ਮਾੜੇ ਜਿਹਾ ਹੀ ਲੰਘ ਜਾਂਦੀ ਹੈ। ਤਾਂ ਜਗਦੇਵ ਚਾਚਾ ਆ ਗਿਆ ਜੀ, ਉਹਨੇ ਲਵਾਈ ਨਾਲ। ਸਿਆਣੇ ਬੰਦੇ ਦਾ ਫਿਰ ਵੀ ਫਰਕ ਹੁੰਦਾ ਜੀ, ਨਿਆਣ ਮੱਤ ਨਿਆਣ ਮੱਤ ਹੁੰਦੀ ਹੈ। ਹੁਣ ਤਾਂ ਕੀ ਲੱਗੂ ਬਾਈ, ਹੁਣ ਤਾਂ ਬੁਝ ਗਈ ਬਸ, ਮਾੜੀ ਮਾੜੀ ਰਹਿ ਗਈ। ਨੱਕਾ ਲਾ ਦਈਏ, ਜਿਹੜੀ ਗੱਲ ਆ, ਹੁਣ ਇਹ ਚ ਪਾਣੀ ਆਰਾਮ ਦਾ ਕਰ ਦਈਏ, ਠੀਕ ਹੈ ਨਾ। ਕੱਖ ਫਿਰ ਇਹ ਚ ਵੀ ਕੱਖ ਹੀ ਬੀਜਿਆ ਇਹਨਾਂ ਨੇ, ਫਿਰ ਚਾਰ ਲਾਂਗੇ ਉਦੋਂ ਪਹਿਲਾਂ ਮੈਨੂੰ।
ਫਿਰ ਪਹੁੰਚ ਗਏ ਸੀ ਮਤਲਬ ਚੀਨਾ, ਇੱਧਰੋਂ ਆਪਾਂ ਵੀ ਰੈਡੀ ਸੀ। ਅੱਜ ਜਾ ਕੇ ਆਉਣਾ ਆਪਾਂ ਭੋਗ ਤੇ ਜੀ ਚੀਨੇ ਨਾਲ।
ਹਾਂ ਹਾਂ, ਆ ਜਾ ਆ ਜਾ ਆ ਜਾ। ਹੋਰ ਜੀ ਚਾਚਾ ਜੀ?
ਠੀਕ ਹੈ ਜੀ।
ਸੁਨੇਹਾ ਕੋਈ ਦਰਸ਼ਕਾਂ ਨੂੰ?
ਕੋਈ ਸੁਨੇਹਾ ਨਹੀਂ।
ਬਹੁਤ ਬੂਤ ਬੀਜ ਲੋ ਗਿਆ ਬਸ ਟਾਈਮ ਨਾਲ।
ਬੀਜ ਲਓ ਇੱਕ ਸੁਨੇਹਾ।
ਹੈਂ, ਇਹੀ ਸੁਨੇਹਾ ਹੈ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ। ਪਾਉ ਦੀ ਖੋਲੀ ਟੈਕ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤਰੀ। ਹਾਂ ਜੀ ਨੇ ਹੋਰ ਚੜ੍ਹਦੀ। ਬਹੁਤ ਡਬਲ ਬਣਿਆ ਹੋਇਆ ਨਾ ਇਹ ਵੀ ਜਿਹਨੇ ਦੇਸ਼ ਦਾ।
ਬਸ ਪਰਮਾਤਮਾ ਇੱਥੋਂ ਬਚਾ ਦੇ, ਹੋਰ ਕੀ।
ਸਹੀ ਗੱਲ ਹੈ, ਇੱਥੋਂ ਰੱਬ ਰੱਖੇ।
ਬਠਿੰਡਾ ਮਿਲਟਰੀ ਸਟੇਸ਼ਨ
ਹਾਂ, ਬੜੀ ਵੱਡੀ ਸੋਹਣੀ ਆ ਹਨਾ।
ਇਹ। ਹਾਂ, ਬਹੁਤ ਡਬਲ ਆ ਬਾਈ ਇਹ, ਨਾਲ ਹੀ ਲੱਗ ਜਾਂਦੀ ਆ ਬਠਿੰਡੇ ਦੇ।
ਹਾਂ, ਇਹਦਾ
ਜਮਾ ਉਹ ਉੱਥੋਂ ਆਏ ਜੇ ਮੁੜਦੇ ਹੁੰਦੇ ਸੀ,
ਕਈ ਕਿਲੋਮੀਟਰ ਲੰਮੀ ਹੋਊ ਤਾਂ।
ਇਹ ਮੈਚ ਆਉਂਦੇ ਹੁੰਦੇ, ਇਹ ਮੈਚ
ਹਾਂ,
ਬਾਹਲੀ ਲੰਮੇ ਆ।
ਆਹੀ ਆ ਫਿਰ।
ਆਹ ਸੀ ਦੇਖੋ ਥਰਮਲ, ਇਹ ਆ ਵੀਰੇ ਬਠਿੰਡੇ ਵਾਲੇ ਥਰਮਲ ਹੈ ਜਿਹਨੇ ਬੰਦ ਆ ਹੁਣ ਤਾਂ ਇਹ।
ਇਹ ਬੰਦ ਹੋ ਗਏ ਬਾਈ ਇਹ।
ਦੇਖੋ ਓਏ,
ਮਟੀਰੀਅਲ ਦੇ ਕਿੰਨਾ ਜਣਿਆ ਮੇਰਾ ਜੀ ਦਾ ਝੂਲਾ।
ਹਾਂ
ਹੋਰ
ਸਹੀ ਗੱਲ ਹੈ। ਮਲ ਕੋਲ ਦੀ ਲੰਘਾਂਗੇ ਓਏ, ਆਹ ਵੱਡੇ ਵਾਲੇ ਆ ਹੈਂ।
ਬਾਲੇ ਵੱਡੇ ਨੇ, ਬਾਲੇ ਵੱਡੇ ਨੇ।
ਸਹੀ ਗੱਲ ਆ ਓਏ। ਦੇਖ ਐ ਪਤਾ ਲੱਗਦਾ ਜਦੋਂ ਐ ਕਰਦੇ ਆ ਕੈਮਰਾ, ਬਹੁਤ ਡਾਵਲ ਆ ਬਾਈ।
ਚੌਂਕ ਖੋਲ ਦੇਣੇ ਯਾਰ ਲੋਕਾਂ ਖਾਤਰ ਵੀ ਦੇਖ ਲਓ ਹਨਾ ਕੀ ਹੈ ਚ।
ਸਹੀ ਗੱਲ ਆ,
ਆਹ ਲੈ, ਆਹ ਰੈੱਡ ਵਾ, ਇੱਥੇ ਬਣਦੀ ਸੀ ਬਿਜਲੀ, ਖਤਮ ਹੋ ਗਿਆ ਸਾਰਾ ਕੁਝ।
ਸਹੀ ਗੱਲ ਆ। ਜਮਾ ਬਿਜਲੀ ਵਧੀਆ ਯਾਰ। ਇਹਦਾ ਪ੍ਰੋਜੈਕਟ ਫਿਰ ਐਵੇਂ ਰੋਕਦਾ ਯਾਰ, ਜਦੋਂ ਇੰਨਾ ਖਰਚ ਕਰਿਆ ਹੋਇਆ ਹੈ,
ਐਵੇਂ ਰੋਕਦਾ, ਇੰਨਾ ਖਰਚ ਕਰਕੇ ਰੋਕਦਾ ਦੱਸ।
ਇਹ ਤਾਂ ਚੱਲੀ ਜਾਣ ਦੇ।
ਹੋਰ ਯਾਰ
ਜਦ ਇੱਕ ਚੀਜ਼ ਸ਼ੁਰੂ ਤੋਂ ਸ਼ੁਰੂ ਕਰਨੀ ਔਖੀ ਹੁੰਦੀ ਹੁੰਦੀ ਹੈ, ਐਡਾ ਬਣਿਆ ਤਾਂ ਚੱਲੀ ਜਾਣ ਦੇ। ਚੀਜ਼ ਦੇਖ ਜੀ ਨੇ, ਕਿਆ ਬਾਤ ਹੈ ਜੀ ਨੇ।
ਇਹ ਕੀ ਬਣਿਆ ਓਏ?
ਪਤਾ ਨਹੀਂ ਪੈਲਸ ਜੇ ਵਾਂਗੂ ਲੱਗਦਾ ਕੁਛ, ਕਿਲਾ ਜਾ।
ਸੋਹਣਾ ਹੀ ਬਹੁਤ ਆ ਯਾਰ ਹਨਾ।
ਹਾਂ ਬਾਈ, ਖਾਲਸਾ ਦੇ 300 ਸਾਜਨਾ ਦਿਵਸ ਨੂੰ ਸਮਰਪਿਤ
ਬਠਿੰਡਾ
ਆ ਜਾਂਦਾ ਸਿੰਗਲ ਰੋਡ ਵਿਰਕ ਕਲਾਂ ਨੂੰ ਬਈ, ਜਿੱਥੇ ਅਸੀਂ ਜਾਣਾ। ਆਹੀ ਹੋਊ ਗੁਰੂ ਘਰਾਂ ਦੇ ਇੱਥੇ ਗੱਡੀਆਂ ਖੜੀਆਂ। ਛੋਟਾ ਪਿੰਡ ਆ ਨਾ,
ਬੋਲਣ
ਇੱਥੇ ਆ।
ਮਿੱਤਰੋਂ ਕਰਾ ਦੇ ਮੈਂ ਕਰਾਂ ਮੈਂ
ਜਾਣ ਦੇ ਹੁਣ, ਖਿੱਚ ਲਾ ਉਧਰ ਨੂੰ ਕਿੰਨੀ ਮਰਜ਼ੀ ਖਿੱਚ ਲਾ, ਉਦੋਂ ਦੂਜੇ ਲੋਟ ਘੁਮਾ ਦੇਣਾ, ਉਹ ਫਿਰ ਜਾਊ ਕਿਵੇਂ।
ਤੜਪਾ ਕਹਾ
ਹੁਣ ਜਮਾ ਨਾਲ ਲਾ ਕੇ ਲਾ ਦੇ ਲੈ। ਕਿਉਂ ਐਂ ਕਹਿੰਦਾ ਸੀ।
ਲੈ।
ਗੁਰਦੁਆਰਾ ਮਾਤਾ ਸਾਹਿਬ ਕੌਰ ਵਿਰਕ ਕਲਾਂ ਦਾ ਗੁਰਦੁਆਰਾ ਇਹ। ਕਿੱਧਰ ਜਾਏਗਾ ਪਹਿਲਾਂ ਚਾਹ ਚ ਪਾਣੀ? ਫਿਰ ਖਾਧੀ ਰੋਟੀ ਜੀ ਮੈਂ ਤੇ ਚੀਨੇ ਨੇ ਆ ਟੇਬਲਾਂ ਜਾਂ ਤੇ।
ਤਾਂ ਉਸ ਵੇਲੇ ਅੱਖਾਂ ਵਾਲੇ ਦਾ ਅੱਖਾਂ ਖੁੱਲ੍ਹੀਆਂ ਰਹਿ ਜਾਂਦੀਆਂ, ਜਿਹਦੇ ਮੂੰਹ ਵਿੱਚੋਂ ਪ੍ਰਾਣ ਆਖਰੀ ਨਿਕਲਦਾ, ਮੁਖੜਾ ਖੁੱਲ੍ਹਾ ਰਹਿ ਜਾਂਦਾ, ਕੰਨਾਂ ਚੋਂ ਖੂਨ ਦੀ ਮਾਤਰਾ ਆ ਜਾਂਦੀ। ਪੜ੍ਹਿਆਂ ਦੇ ਕੰਨ ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਤਾਂ ਦਰਗਹਿ ਆਏ ਕੰਮ। ਗੁਰੂ ਗ੍ਰੰਥ ਸਾਹਿਬ ਕਹਿੰਦੇ ਬੰਦੇ ਦੇ ਪ੍ਰਾਣ ਜਦ ਨਿਕਲਦੇ ਨੇ ਤਾਂ ਵਾਰੀ-ਵਾਰੀ ਨਿਕਲਦੇ ਹਨ। ਉਹਨਾਂ ਪੁਰਖਾਂ ਦਾ ਸ਼ੁੱਧ ਮਰਨਾ ਮੰਨਿਆ ਜਾਂਦਾ ਹੈ।
ਫਿਰ ਚਾਹ ਪੀਤੀ ਮੈਂ ਤੇ ਚੀਨੇ ਨੇ ਦੁਬਾਰੇ ਪਾ ਕੇ, ਅਸੀਂ ਆਖਿਆ ਚਾਹ ਪੀ ਕੇ ਆਈਏ। ਪਹਿਲਾਂ ਫਿਰ ਦਹੀਂ ਸੀ ਨਾ ਨਾਲ, ਫਿਰ ਲੋਟ ਨਹੀਂ ਆਉਂਦੀ ਦਹੀਂ ਦੇ ਉੱਤੇ ਤੁਰੰਤ। ਆਪਾਂ ਵਧੀਆ ਸਕੀਮ ਲਾਈ ਵੀ ਅੱਧੇ ਕੁ ਘੰਟੇ ਬਾਅਦ ਪੀ ਕੇ ਜਾਵਾਂਗੇ।
ਆ ਗਿਆ ਹੁਣ।
ਪਾਰਕਿੰਗ ਦਾ ਆਪਾਂ ਨੂੰ ਪਤਾ ਨਹੀਂ ਸੀ, ਪਾਰਕਿੰਗ ਤਾਂ ਅੰਦਰ ਹੈਗੀ ਸੀ ਗੁਰਦੁਆਰੇ ਦੇ। ਅਰਦਾਸ ਹੋ ਗਈ ਬਾਈ। ਪੂਰਾ ਵਧੀਆ ਬਣਿਆ ਹੋਇਆ ਗੁਰੂ ਘਰ। ਉਧਰ ਲੰਗਰ ਹਾਲ ਆ, ਇੱਧਰ ਦਰਬਾਰ ਸਾਹਿਬ ਹੈ, ਇੱਧਰ ਪਾਰਕਿੰਗ ਆ। ਪਾਰਕਿੰਗ ਸਾਨੂੰ ਪਤਾ ਨਹੀਂ ਸੀ, ਅਸੀਂ ਬਾਹਰ ਹੀ ਖੜਾਤੀ ਸੀ ਗੱਡੀ, ਹਨਾ ਜੀ ਨੇ?
ਹੋਰ ਪਤਾ ਨਹੀਂ ਸੀ ਪਾਰਕਿੰਗ ਦਾ।
ਆਹ ਦੇਖਿਆ ਕਿਵੇਂ ਲਾਏ ਹੋਏ ਨੇ ਬੂਟੇ ਬਾਟੇ ਯਾਰ। ਪਿੰਡ ਛੋਟਾ ਹੀ ਹੈ ਇਹ।
ਪਿੰਡ ਛੋਟਾ ਪਿੰਡ ਹੀ ਹੋਊ ਇਹ ਤਾਂ।
ਤੂੰ ਕਿਹੜਾ ਆਇਆ ਪਰ ਉਰੇ? ਆਹ ਸੀ ਸਕੂਲ ਆ, ਦੇਖ ਸਾਹਮਣੇ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਰਕ ਕਲਾਂ। ਆਹ ਸੀ ਜਿਹਨੇ ਦੇਗਾ ਸਿਵਲ ਹਵਾਈ ਅੱਡਾ ਬਠਿੰਡਾ ਬਾਈ, 4 ਕਿਲੋਮੀਟਰ ਹੀ ਹੈ ਇੱਥੋਂ। ਲੰਡੂ ਪਿੰਡ ਨਹੀਂ ਹੈਗਾ ਇਹ ਕੋਈ ਵੀ ਤੁਸੀਂ ਕਹਿੰਦੇ ਹੋਵੋ ਕਿਤੇ। ਆਹ ਸੀ ਸਾਹਮਣੇ ਵਿਰਕ ਕਲਾਂ, ਇਧਰ ਗੁਰਦੁਆਰਾ ਮਾਤਾ ਸਾਹਿਬ ਕੌਰ। ਆਮ ਆਦਮੀ ਕਲੀਨਿਕ ਵੀ ਬਣਿਆ ਹੋਇਆ ਜੀ ਪਿੰਡ 'ਚ। ਆਹ ਚੀਜ਼ਾਂ ਮੈਂ ਸਪੈਸ਼ਲ ਤਾਂ ਬਣਾਈ ਹੈ ਵੀਡੀਓ, ਆਹ ਚੀਜ਼ਾਂ ਵਧੀਆ ਲੱਗੀਆਂ। ਸੋਚੋ ਸਮਝੋ ਬਚੋ ਨਸ਼ੇ ਤੋਂ, ਜੀਵਨ ਜਿਓ ਬੜੇ ਮਜ਼ੇ ਤੋਂ। ਨਸ਼ੇ ਨੂੰ ਦੂਰ ਭਜਾਉਣਾ ਹੈ, ਪਿੰਡ ਨੂੰ ਖੁਸ਼ਹਾਲ ਬਣਾਉਣਾ ਹੈ। ਸਵੇਰੇ ਉੱਠੋ ਤੇ ਦੌੜਨ ਜਾਓ, ਸਰੀਰ ਨੂੰ ਤੰਦਰੁਸਤ ਬਣਾਓ। ਠੀਕ ਹੈ, ਜਨ ਜਨ ਵਿੱਚ ਸੰਦੇਸ਼ ਪਹੁੰਚਾਓ, ਸਾਰੇ ਦੇਸ਼ ਨੂੰ ਤੰਦਰੁਸਤ ਬਣਾਓ। ਭੱਜੋ ਦੌੜੋ ਸਿਹਤ ਬਣਾਓ, ਜੰਕ ਭੋਜਨ ਨੂੰ ਦੂਰ ਭਜਾਓ। ਆਹ ਚੀਜ਼ਾਂ ਕਰਕੇ ਬਣਾਈ ਆ ਬਾਈ ਵੀਡੀਓ। ਇਹੀ ਸੰਦੇਸ਼ ਆਪਾਂ ਦਿੰਦੇ ਹੁੰਦੇ ਆ, ਇਹੀ ਸੰਦੇਸ਼ ਇੱਥੇ ਕੰਧਾਂ ਤੇ ਲਿਖ ਕੇ ਲਾਇਆ ਪਿਆ, ਜਿਹਨੇ ਪੜ੍ਹਨਾ। ਉਹੀ ਕਹਿੰਦੇ ਆ ਬਾਈ, ਸਰਕਾਰ ਤਾਂ ਕੀ ਕਰ ਸਕਦੀ ਹੈ ਯਾਰ, ਤੂੰ ਤੁਹਾਡੇ ਆਪਦੇ ਹੱਥ ਵੱਸ ਹੈ। ਜਿੱਥੇ ਐ ਸਫਾਈ ਉੱਥੇ ਐ ਖੁਦਾਈ। ਆਹ ਦੇਖੋ ਜੀ ਕਿੰਨੀ ਵਧੀਆ ਲਾਈਨ ਲਿਖਿਆ, ਛੱਡ ਕੇ ਨਸ਼ੇ ਪਿਆਰ ਮਿਲੂਗਾ, ਥਾਂ ਥਾਂ ਤੇ ਸਤਿਕਾਰ ਮਿਲੂਗਾ। ਜਮਾਂ ਸਹੀ ਗੱਲ ਆ ਬਾਈ, ਥਾਂ ਥਾਂ ਮਿਲਦਾ ਸਤਿਕਾਰ ਆ। ਛੱਡ ਕੇ ਤਾਂ ਦੇਖੋ। ਸਫਾਈ ਹੈ ਮਹਾਅਭਿਆਨ, ਇਸ ਵਿੱਚ ਦਿਓ ਯੋਗਦਾਨ। ਜੀਵਨ ਮਿਲਿਆ ਹੈ ਅਨਮੋਲ, ਨਸ਼ੇ ਵਿੱਚ ਨਾ ਤੂੰ ਇਹਨੂੰ ਰੋਲ। ਆਹ ਸਹੀ ਗੱਲ ਆ ਓਏ। ਸਫਾਈ ਅਪਣਾਓ ਬਿਮਾਰੀ ਹਟਾਓ। ਬਹੁਤ ਸੋਹਣੀਆਂ ਲਿਖੀਆਂ ਹੋਈਆਂ ਨੇ ਬਾਈ ਪਿੰਡ ਦੀਆਂ, ਜਿਹਨੇ ਵੀ ਲਿਖੀਆਂ ਨੇ। ਇਹੀ ਸੰਦੇਸ਼ ਆਪਾਂ ਦਿੰਦੇ ਆ, ਹਾਂ ਜੀ ਨੇ ਇਹੀ ਸੰਦੇਸ਼ ਆਪਾਂ ਦਿੰਦੇ ਆਪਾਂ।
ਹਾਂਜੀ, ਬਿਲਕੁਲ ਵੀਰੇ, ਬਹੁਤ ਵਧੀਆ ਲਿਖਿਆ ਹੋਇਆ।
ਕਿੰਨਾ ਵਧੀਆ ਲਿਖਿਆ ਹੋਇਆ ਬਾਈ, ਪੜ੍ਹਦੇ ਨਹੀਂ ਸੀ ਅੱਗੇ ਆਪਾਂ। ਪੜ੍ਹੋ ਯਾਰ, ਜਿਹੜੀ ਚੀਜ਼ ਦੀ ਚਾਹ ਹੁੰਦੀ ਹੈ। ਦੇਖ ਆਪਾਂ ਕਿੰਨੀਆਂ ਵਧੀਆ ਲਾਈਨਾਂ ਭਾਲ ਲਈਆਂ ਇੱਥੇ। ਅੱਗੇ ਨਹੀਂ ਆ ਪਿੰਡ ਚੋਂ ਨਸ਼ਾ ਭਾਲਦਾ ਮੈਂ, ਜੇ ਕਿਤੇ ਅੱਗੇ ਆਇਆ ਹੁੰਦਾ ਵੀ ਇੱਥੇ ਦੁਕਾਨ ਕਿੱਥੇ, ਸਿਗਰਟਾਂ ਕਿੱਥੋਂ ਮਿਲਣਗੀਆਂ, ਤਾਂ ਸਮਾਨ ਮਿਲ ਜੂ ਇੱਥੇ, ਐਂ ਭਾਲਦੇ।
ਨਹੀਂ ਨਸ਼ਾ
ਫਿਰ ਖਾਦੇ ਚੌਲ ਮਿੱਤਰੋ ਭੋਗ ਤੋਂ ਬਾਅਦ। ਕਿਵੇਂ ਜੀ ਨੇ? ਖਾ ਕੇ ਦੱਸ, ਖਾ ਕੇ ਫਿਰ ਆਪਰੇਸ਼ਨ ਜਿਹਾ ਪੈਂਦਾ ਪੂਰਾ। ਕਿਆ ਬਾਤ ਹੈ। ਬੂੰਦੀ ਦਾ ਵੀ ਭਰਿਆ ਗਲਾਸ ਜੀ, ਮੈਂ ਰਾਇਤਾ ਵੀ ਖਾਵਾਂਗੇ। ਮੈਂ ਕਿਹਾ ਵੱਜ ਗਏ 2:15 ਬਾਈ ਆਪਾਂ ਨੂੰ। ਚੱਲੀਏ ਫਿਰ, ਮਿਲ ਲਿਆ ਰਿਸ਼ਤੇਦਾਰਾਂ ਨੂੰ, ਚਲੋ ਜੀ ਫਿਰ। ਸਰਕਾਰ ਤੇ ਚਾਰ ਸਾਹਿਬਜ਼ਾਦਿਆਂ ਨੂੰ ਕੋਟ ਕੋਟ ਪ੍ਰਣਾਮ। ਆਹ ਦੋ ਗੇਟ ਨੇ ਬਾਈ ਗੁਰੂ ਘਰ ਦੇ। ਗਾਡੀ ਬਹੁਤ ਗਰਮ ਹੋ ਚੁੱਕੀ ਹੈ ਮਿੱਤਰੋ, ਇੱਕ ਤਾਂ ਧੁੱਪ ਆ ਗਈ। ਹਾਰ ਕੇ ਹੁਣ ਸਟਾਰਟ ਕਰਕੇ ਏਸੀ ਔਨ ਕਰਿਆ। ਚੀਨਾ ਵਿੱਚ ਵੜ ਗਿਆ ਸੀ, ਕਿਵੇਂ ਮਾਰਦਾ ਸੀ ਸੇਕ ਹੈਂ, ਬੁਰਾ ਹਾਲ ਸੀ।
ਬੜਾ ਜ਼ਿਆਦਾ ਬੁਰਾ ਹਾਲ।
ਲਾਈ ਤਾਂ ਆਪਦੇ ਆਣੇ ਤਾਂ ਸਾਮੀ ਸੀ ਜੀ, ਹੁਣ ਫਿਰ ਇੰਨੇ ਟਾਈਮ ਤਾਂ ਧੁੱਪ ਆਈ ਜਾਂਦੀ ਆ। ਹਾਂ ਸੀ ਬਾਈ ਝੀਲ ਆ ਜੀ ਨੇ ਬਠਿੰਡੇ ਝੀਲਾਂ।
ਇਹ ਝੀਲ ਬਈ। ਹਾਂ,
ਕਿਵੇਂ ਜੀ ਨੇ ਪ੍ਰੋਗਰਾਮ?
ਬਸ ਕੋਠੀ ਪਾਈ ਲੈਣੀ ਆ ਇੱਥੇ ਹੁਣ।
ਬਸ ਅੱਜ ਦੇਖੋ ਕਿਆ ਬਾਤ ਆ ਯਾਰ, ਲੋਕੇਸ਼ਨ ਦੇਖ। ਇਹ ਨੇ ਬਾਈ ਜਿਹੜਾ ਕਹਿੰਦੇ ਨੇ ਬਠਿੰਡੇ ਝੀਲਾਂ ਕੋਲੇ, ਬਾਹਲਾ ਚੱਲਿਆ ਸੀ ਇਹ ਗਾਣਾ ਯਾਰ।
ਬਾਹਲਾ ਜ਼ਿਆਦਾ ਚੱਲਿਆ, ਪਤਾ ਨਹੀਂ ਵਧੀਆ ਕਲਾਕਾਰ ਸੀ ਕੋਈ ਮਸ਼ਹੂਰ।
ਕਿਹੜੇ ਦਾ ਸੀ? ਆਈਸਕ੍ਰੀਮ ਵੀ ਖਾਧੀ ਮਿੱਤਰੋ ਫਿਰ ਝੀਲਾਂ ਕੋਲੇ ਇੱਥੇ। ਆਈਸਕ੍ਰੀਮ ਖਾਓ ਗਾਇਸ। ਇਹ ਆ ਝੀਲਾਂ ਬਾਈ ਹਰਮਲ ਕੋਲੇ, ਜਿਹੜਾ ਕਹਿੰਦੇ ਨੇ ਕੋਠੀ ਪਾਉਣ ਨੂੰ ਇੱਥੇ ਸਲਾਹ ਜੀ ਚੱਲਦੀ ਆ ਹੁਣ ਆਪਣੀ। ਲੋਟ ਆ ਇੱਥੇ ਹੈ
ਸਹੀ ਹੈ। ਇਹ ਨਾ ਸਿੰਘਾਂ ਵਾਲਾ ਚੌਂਕ ਕੋਈ ਹੋਊਗਾ। ਆ ਆ ਗਿਆ
ਸਿੰਘਾਂ ਵਾਲਾ ਬਾਈ
ਕਣਕ ਨਹੀਂ ਲੱਗਦਾ।
ਮਾਨਸਾ ਡਰੇਹਟ ਤਲਵੰਡੀ ਬੱਤੀ।
ਕੈਂਡੀ ਆ ਇਹਨੂੰ ਕਹਿੰਦਾ ਸੀ ਵੀ ਆਹ ਟੋਲ ਬੰਦ ਆ, ਉਹਨੂੰ ਕਹਿ ਕਰ ਲਾ ਚੈੱਕ, ਕੇ ਦੇਖ ਲਾ, ਲੱਗਦਾ ਬੰਦ ਬੰਦ ਕੋਈ ਨਹੀਂ ਹੋਇਆ ਇਹ।
ਆ ਕੈਂਡੀ ਕਹਿੰਦਾ ਜੀ, ਕਹਿੰਦਾ ਚੱਲਦਾ ਨਹੀਂ ਬੰਦ।
ਕੈਂਡੀ ਕਹਿੰਦਾ ਬੰਦ ਆ।
ਕੈਂਡੀ ਨੂੰ ਆ ਦਿਖਾ ਦੀ।
ਆ ਦੇਖ ਲੈ ਕੈਂਡੀ,
ਦੇਖ ਬਾਈ, ਕਹਿੰਦਾ
ਇਹਦਾ ਦਾੜ ਦਾੜ ਕੁੱਟਦੇ ਨੇ ਪੈਸੇ।
ਜੀ ਲੱਗਦਾ ਨਹੀਂ, ਲੱਗਦਾ ਨਹੀਂ। ਇੱਥੋਂ ਹੀ ਲੰਘੀ ਆ ਭਾਰਤਮਾਲਾ। ਉਧਰ ਤਾਂ ਤਿਆਰ ਆ ਇਹ, ਇੱਥੇ ਤਿਆਰ ਹੁੰਦੀ ਆ ਬਸ।
ਹਾਂ, ਹੋਈ ਜਾਂਦਾ ਯਾਰ ਇਹ
ਦੇਖੋ ਕੰਨਾ ਜ਼ਮੀਨ ਉਹ ਕਰੀ ਜਾ ਰਹੇ ਨੇ ਹਨਾ।
ਬਾਹਲਾ ਵੱਡਾ। ਇੱਕ ਤਾਂ ਆਹ ਥਾਂ ਖਾਲੀ ਛੱਡਿਆ ਵਾ, ਇੱਕ ਉੱਧਰ ਦੀ ਕੱਢਤਾ ਗਾਹਾਂ ਦੀ ਉਹ ਦੇ।
ਸਹੀ ਗੱਲ ਆ ਓਏ।
ਲੁਧਿਆਣੇ ਤੋਂ ਜਾਣਾ ਰੋਡ ਕਹਿੰਦੇ ਸਿੱਧਾ।
ਹਾਂ, ਬਰੂਲੀ ਕੇ ਬਾਣ ਵਿੱਚ ਦੀ ਇਹੀ ਲੰਘਿਆ।
ਹਾਂ, ਮਹਾਰਾਜ ਵਿੱਚ ਇਹੀ ਲੱਗਿਆ ਹੈਗਾ।
ਹਾਂ, ਉਹ ਆ ਗਿਆ ਥਰਮਲ। ਆਹ ਥਰਮਲ ਜਮਾ ਉਹਨਾਂ ਦੇ ਇੱਕ ਖੇਤ ਕੋਲੇ ਆ, ਇੱਕ ਖੇਤ ਕੋਲੇ ਬਰੂਲੀ ਕੇ ਖੇਤ।
ਪੈਸੇ ਨਹੀਂ ਦਿੱਤੇ। ਹਾਂ, ਸਰਕਾਰ ਨੇ ਪੈਸੇ ਨਹੀਂ ਦਿੱਤੇ ਬਾਬਾ ਉਹਨਾਂ ਨੂੰ ਜਮੀ, ਐਂ ਫ੍ਰੀ ਚ ਹੀ ਰੱਖ ਗਏ।
ਪੈਸੇ ਨਹੀਂ ਦਿੱਤੇ। ਹੋਰ 8 ਲੱਖ ਤਾਂ ਆਮ ਹੀ ਹੋਇਆ ਪਿਆ ਯਾਰ ਹੁਣ।
8 ਲੱਖ ਤਾਂ ਉਹ ਐਂ ਚੱਲੀ ਜਾਂਦਾ ਰੋਡ।
ਪੈਸੇ ਤਾਂ ਆਪਣੇ ਰੋਡ ਵਾਲਿਆਂ ਨੂੰ ਦਿੱਤੇ ਨੇ।
ਹਾਂ, ਆਪਣੇ ਪਿੰਡ ਦਿੱਤੇ ਨੇ ਅਗਲੇ।
2.25 ਘੰਟੇ ਜਾਏ, 2:15 ਚੱਲੇ ਸੀ, 4:15 ਹੋ ਗਏ।
ਹਾਂ,
ਮਾਨਾ ਮੰਡੀ ਆ ਗਈ ਹੈ ਮਿੱਤਰੋ। ਵਧੀਆ ਰਿਹਾ ਸਫ਼ਰ ਆਪਣਾ। ਤੂੰ ਵੀ ਖੋਲੇਗਾ ਜਾ ਕੇ। ਆ ਗਏ ਜੀ ਚੀਨੇ ਦੇ ਘਰ ਮਿੱਤਰੋ। ਬਹੁਤ ਟਾਈਮ ਬਾਅਦ ਆ ਗਏ ਮਿੱਤਰੋ। ਆ ਵੀ ਗਿਆ ਗੇਟ ਖੋਲਣ ਵੀ ਵਿਚਾਰਾ, ਦੇਖੋ ਕਿੰਨਾ ਸਿਆਣਾ। ਸੋਚਿਆ ਬਾਲਾ ਪੜਾਓ ਬਾਲੀ ਫਿਲਮ ਦਾ ਬਾਲੀ ਤਕੜੀ ਆ।
ਇੱਥੇ ਲਾਉਣਾ ਮੈਂ ਗੱਡੀ ਮੈਂ।
ਇੱਥੇ ਲਾਉਣਾ ਹੋਣਾ। ਦੇਖੋ ਜੀ ਜਮਾ ਹੈ, ਠੀਕ ਹੈ ਗੱਲ। ਹੁਣ ਨਾ ਮੈਨੂੰ ਸਲਾਹ ਦੀ ਆਉਂਦਾ, ਮੈਂ ਤਾਂ ਐਂ ਕਹਿੰਦਾ ਮੈਨੂੰ ਕਿਉਂ ਨਹੀਂ ਲਾ ਗਿਆ।
ਤੈਨੂੰ ਚਾਹ ਚੂਹ ਪੀਨੇ ਆਪਾਂ, ਐਂ ਕਹਿਣਾ ਮੈਂ ਤੈਨੂੰ।
ਚੀਨੇ ਦੇ ਘਰ ਆ ਕੇ ਫੇਰ ਜੀ ਚਾਹ ਆ ਗਈ ਸਾਡੇ ਲਈ। ਇਹਦਾ ਚਾਹ ਚਾਹੀ ਹੋਈ ਜਾਂਦੀ ਹੈ ਸਵੇਰ ਦੀ ਚੀਨੇ, ਕਿ ਨਹੀਂ?
ਸਹੀ ਗੱਲ। ਫਰਕ ਹੋਇਆ 10 20 20 30 ਰੁਪਏ ਦਾ ਫਰਕ ਹੋਊਗਾ।
ਸ਼ਾਮ 6 ਤੋਂ 7 ਵਜੇ ਤੱਕ ਸਰਕਾਰੀ ਆ, ਸਰਕਾਰੀ ਰੇਟਾਂ 'ਤੇ ਕਰੇ ਨੇ। ਫਿਰ ਇੱਥੇ ਦਿੱਤਾ ਜੀ ਆਪਾਂ ਬਲੱਡ ਦਾ ਸੈਂਪਲ, ਕਿਉਂਕਿ ਵਾਲ ਜੇ ਬਹੁਤ ਝੜਦੇ ਆ ਯਾਰ, ਤਾਂ ਕਰਕੇ ਪਤਾ ਨਹੀਂ ਵੀ ਸਾਰੀ ਵਿਟਾਮਿਨ B12 iron ਉਰਨ ਸਾਰੀ ਕਰਾਤੇ ਆ। ਰੁਪਈਆ ਬਾਈ ਕਹਿੰਦਾ 1100 ਲੱਗੂ, 1200 ਕਹਿੰਦਾ ਜੀ। ਮੈਂ ਕਿਹਾ ਠੀਕ ਹੈ। ਹੁਣ ਸਾਰੇ ਟੈਸਟ ਪਤਾ ਲੱਗ ਜੂ ਵੀ ਕੀ ਘਾਟ ਕਰਕੇ ਝੜਦੇ ਨੇ ਯਾਰ।
ਪੇਮੈਂਟ ਕਰਨੀ ਹੈ, ਬਾਅਦ 'ਚ ਕਰਨੀ ਹੈ?
ਵਧੀਆ ਕਰਿਆ ਪ੍ਰੀਤ ਨੇ।
ਬਸ ਠੀਕ ਆ, ਚੱਲ
ਉਹ ਐ ਸਿੰਗਲ ਸਿੰਗਲ ਟੈਸਟ ਮਹਿੰਗੇ ਬਹੁਤ ਪੈ ਜਾਂਦੇ।
ਨਾ ਵਧੀਆ ਨਾ ਸਾਰੇ ਹੋ ਗਏ ਵੀਰੇ ਬੋਡੀ ਦੇ। ਇਹਨਾਂ ਦੇ ਕਰਾ ਲਿਆ ਵੀਰੇ ਲੋਕ ਸੇਵਾ ਵਾਲਾ ਜਿਹਾ ਲੋਟਾ ਜੀ ਨੇ ਫਿਰ।
ਸਹੀ ਆ ਜਮਾ।
ਹੁਣ ਬੈਠੇਗਾ ਇੱਥੇ? ਆਵਾਂ ਫਿਰ ਮੈਂ ਆ ਫੜਾ ਆਵਾਂ।
ਮੈਂ ਤੂੰ ਦੇਖ ਲੈ ਬਸ, ਮੈਂ 2 ਮਿੰਟ ਖੜ ਦਾਂਗਾ।
ਉਹ ਵੀਰੇ ਦੀ ਗੱਲ ਸੁਣ, ਉਹਨੂੰ ਤਾਂ ਲਾ ਗਿਆ ਤਾਂ ਤੂੰ
ਆਉਣਾ ਆ ਜੀ, ਮੈਂ ਖੜਾ 2 ਮਿੰਟ।
ਚੱਲ। ਹਾਂ ਕੁਲਫੀ thank you ਦਾ ਕਰਿਆ ਨਹੀਂ। ਖਾ ਲਾ।
ਆਪਣੇ ਘਰੇ ਵੀ ਜਮਾਈ ਆ।
ਘਰੇ ਜੇ ਮਾਈ ਖਾ ਗਿਆ,
ਨਾ ਪਈ ਆ।
ਮੈਂ ਖਾਵਾਂਗੇ ਫਿਰ। ਆਹ ਖਾ ਲਾ ਤੂੰ ਇਹਨੇ। ਜਿਹੜੀ ਆ ਹੁੰਦੀ ਆ ਬਾਈ, ਇਹਦੀ ਨਹੀਂ ਰੀਸ ਕਰਦੀ ਕੁਲਫੀ, ਚਾਹੇ ਬਾਹਰ ਖਾਈ ਹੋਣੇ ਆ। ਜਿਹੜੀ ਕਰਦੀ ਆ ਇਹ ਆਇਆ ਵੀ ਇਹ ਚ ਕੀ ਪਿਆ ਹੁੰਦਾ, ਪੂਰੀ ਓਕੇ ਰਿਪੋਰਟ ਹੁੰਦੀ ਆ।